ਅੱਜ ਤੋਂ 2 ਦਿਨ ਪਹਿਲਾਂ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਰੋੜਾ ਜੀthਿਆਏ ਛੱਪੇ। ਉਹ ਸਮੇ ਇਹ ਲਾਈਟਾਂ ਬੰਦ ਐ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀਗਾ ਸਾਡੀਆਂ ਲਾਈਟਾਂ ਬੰਦ ਸੀਗੀਆਂ। ਪਸੋਂ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ ਕੱਲ ਤੱਕ ਆ ਜਿਹੜੇ ਉੱਚੇ ਪੋਲਾਂ ਦੇ ਉੱਤੇ ਲਾਈਟਾਂ ਕੋਈ ਨਹੀਂ ਜਗਦੀ। ਨਾ ਆ ਗੁੰਬਦਾਂ ਦੇ ਵਿੱਚ ਕੋਈ ਲਾਈਟ ਜਗਦੀ ਸੀਗੀ। ਤੇ ਮੈਂ ਉਹਨਾਂ ਨੂੰ ਕਹਿ ਦਿੱਤਾ ਉਹਨੂੰ ਜਗਾਓ ਜਿੱਦਾਂ ਮਸਜਿਦ ਗਾਓ ਹਲੇ ਲਾਈਟਾਂ ਸੜ ਗਈਆਂ ਜਰਮਨ ਦੀਆਂ ਸੀਗੀਆਂ। ਪਾਦਨ ਨਿਆ ਪ੍ਰਬੰਧ ਕੀਤਾ ਇਹ ਮਤਲਬ ਰਾਤੀ ਇਹਨਾਂ ਦੇ ਜਗਾਈਆਂ ਬਾਕੀ ਅੱਜ ਜਗਾਤੀਆਂ ਮੈਂ ਇਸ ਕਰਕੇ ਵੇਖਣ ਆਇਆ ਸੀਗਾ ਹੁਣ ਇਹੀ ਵੇਖਣ ਆਏ ਸੀਗੇ ਕਿ ਲਾਈਟਾਂ ਜਗਣ ਤੋਂ ਬਾਅਦ ਵੀ ਕਿੰਨਾ ਕਿੱਥੇ ਨੇ ਦਾ ਜੀ ਲਾਈਟਾਂ ਜਗਣ ਤੋਂ ਬਾਅਦ ਵੀ ਜਿਹੜਾ ਨੇ ਦਾ ਦੇਖੋ ਲਾਈਟਾਂ ਜਗ ਪੀਆਂ ਪਤਾ ਜੇ ਵੀ ਕੁਝ ਥਾਂ ਤੇ ਨੇ ਦਾ ਇਹਨਾਂ ਦੇ ਪੀ ਡਬਲਯੂ ਡੀ ਦੇ ਐਕਸ਼ਨ ਸਾਹਿਬ ਦੀ ਡਿਊਟੀ ਲਈ ਆ ਕਿ ਇਹਨੂੰ ਵੀ ਇਸ ਹਿਸਾਬ ਨਾਲ ਕਰੋ ਕਿ ਅੱਪਾ ਬਿਠੇ ਹੋ ਤੱਕ ਮੱਲੇ ਜਦੋਂ ਨੁਕਰ ਤੱਕ ਬੰਦਾ ਦੇਣਾ ਚਾਹੀਦਾ ਗੁਰੂ ਮਹਾਰਾਜ ਦੇ ਹਰ ਪਾਸੇ ਮੱਲੇ ਜਿਹੜਾ ਚੰਨ ਨਹੀਂ ਚੰਨ ਹੋਣਾ ਚਾਹੀਦਾ ਗੁਰਮੁਖਵੰਦ ਸਾਹਿਬ ਦੇ ਚਰਨਾਂ ਦੇ ਵਿੱਚ ਖੜੇ ਆ ਦਵਤ ਸਾਹਿਬ ਅੱਜ ਤੋਂ 2 ਦਿਨ ਪਹਿਲਾਂ ਸਾਡੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰ ਰੋੜਾ ਜੀ ਇੱਥੇ ਆਏ ਛਾਵੇਂ ਉਹ ਸਮੇ ਇਹ ਲਾਈਟਾਂ ਬੰਦਿਆ ਪਹਿਲਾਂ ਆਪਾਂ ਨੂੰ ਪਤਾ ਨਹੀਂ ਸੀਗਾ ਸਾਰੀਆਂ ਲਾਈਟਾਂ ਬੰਦ ਸੀਗੀਆਂ ਤੇ ਮੈਂ ਉਸੇ ਟਾਈਮ ਦੇ ਉੱਤੇ ਸਾਡੇ ਕੁਵਿੰਦਰ ਸਾਹਿਬ ਔਲਖ ਸਾਹਿਬ ਖੜੇ ਆ ਪੀ ਡਬਲਯੂ ਡੀ ਵਾਲੇ ਐਕਸੀਡੈਂਟ ਖੜੇ ਆ ਔਰ ਡੀ ਸੀ ਅਮਰਤ ਸਾਹਿਬ ਸਾਰਿਆਂ ਨੂੰ ਲਾਈਨ ਤੇ ਪਾ ਕੇ ਡਿਸਾਈਡ ਕੀਤਾ ਕਿ ਕੱਲ ਤੱਕ ਲਾਈਟਾਂ ਜਗੜੀਆਂ ਚਾਹੀਦੀ ਸਦੇ ਬਹੁਤ ਮਾੜੀ ਗੱਲ ਹੈ ਕਿ ਜਿੱਥੇ ਲੱਖਾਂ ਲੋਕ ਆਉਂਦੇ ਉੱਥੇ ਲਾਈਟਾਂ ਨਾ ਜਗਣ ਪਰ ਤੇ ਮੈਂ ਇਹਨਾਂ ਨੂੰ 700 700 200 ਮੈਂ ਇਹਨਾਂ ਨੂੰ ਕਹਿ ਸੀਗਾ ਕਿ ਕੱਲ ਤੱਕ ਆ ਜਿਹੜੇ ਉੱਚੇ ਪੋਲਾਂ ਦੇ ਉੱਤੇ ਲਾਈਟਾਂ ਕੋਈ ਨਹੀਂ ਜਗਦੀ ਨਾ ਆ ਗੁੰਮਦਾ ਦੇ ਵਿੱਚ ਕੋਈ ਲਾਈਟ ਜਗਦੀ ਸੀਗੀ ਤੇ ਮੈਂ ਉਹਨਾਂ ਨੂੰ ਕਹਿ ਤਾ ਉਹ ਜਗਾਓ ਜਿੱਦਾਂ ਮਸਜੀ ਜਗਾਓ ਹਲੇ ਲਾਈਟਾਂ ਸੜਗੀਆਂ ਜਰਮਨ ਦੀਆਂ ਸੀਗੀਆਂ ਪਰ ਇਹਨਾਂ ਨੇ ਪ੍ਰਬੰਧ ਕੀਤਾ ਇਹ ਮਤਲਬ ਰਾਤੀ ਇਹਨਾਂ ਨੇ ਜਗਾਈਆਂ ਬਾਕੀ ਅੱਜ ਜਗਾਤੀਆਂ ਮੈਂ ਇਸ ਕਰਕੇ ਵੇਖਣ ਆਇਆ ਸੀਗਾ ਤੇ ਇਹ ਜਿਹੜਾ ਪਹਿਲਾ ਕੰਮ ਸੀ ਉਹ ਅਸੀਂ ਕਰਤਾ ਅਸੀਂ ਉਦੋਂ ਅਨਾਉਂਸ ਕੀਤਾ ਸੀਗਾ ਕਿ 24 ਘੰਟੇ ਠੀਕ ਕਰਾਂਗੇ ਸਾਡੇ ਅਫਸਰ ਨੇ ਗਵਿੰਦਰ ਸਾਹਿਬ ਹਨਵਿਤਾ ਹੀ ਉਹ ਮੌਕੇ ਤੇ ਆਏ ਆ ਪੀ ਡਬਲਯੂ ਡੀ ਵਾਲੇ ਸਾਡੇ ਦਿਖਾਦੀ ਆਏ ਉਹ ਅਸੀਂ 24 ਘੰਟੇ ਦੇ ਵਿੱਚ ਸਦਾ ਕਰਤਾ ਬਟ ਹੁਣ ਇਹੀ ਵੇਖਣਾ ਸੀਗੇ ਕਿ ਲਾਈਟਾਂ ਜਗਨ ਤੋਂ ਬਾਅਦ ਵੀ ਕਿੰਨਾ ਕਿੱਥੇ ਨੇਰਾ ਜੀ ਲਾਈਟਾਂ ਜਗਨ ਤੋਂ ਬਾਅਦ ਵੀ ਜਿਹੜਾ ਨੇਰਾ ਦੇਖੋ ਲਾਈਟਾਂ ਜਗ ਪੀਆਂ ਪਤਾ ਜੇ ਵੀ ਕੁਝ ਥਾਵਾਂ ਤੇ ਨੇਰਾ ਇਹ ਵੀ ਮੈਂ ਕਮਿੰਦਰ ਸਾਹਿਬ ਨੂੰ ਕਹਿ ਦਿਆਂ ਔਰ ਇਹਨਾਂ ਦੇ ਪੀ ਡਬਲਯੂ ਡੀ ਦੇ ਐਕਸ਼ਨ ਸਾਹਿਬ ਦੀ ਡਿਊਟੀ ਲਈ ਆ ਕਿ ਇਹਨੂੰ ਵੀ ਇਸ ਹਿਸਾਬ ਨਾਲ ਕਰੋ ਕਿ ਆਪਾਂ ਬਿੱਠੇਓ ਉੱਥੋਂ ਤੱਕ ਮਤਲਬ ਜਿੱਦਾਂ ਉਹ ਨੁੱਕਰ ਤੱਕ ਬੰਦਾ ਦੇਖਣਾ ਚਾਹੀਦਾ ਜੀ ਗੁਰੂ ਮਹਾਰਾਜ ਦੇ ਹਰ ਪਾਸੇ ਮਤਲਬ ਜਿਹੜਾ ਚੰਦ ਨਹੀਂ ਚੰਦ ਨੂੰ ਹੋਣਾ ਚਾਹੀਦਾ ਉਹ ਵੀ ਆਪਾਂ 2-3 ਦਿਨ ਚ ਜਿਹੜਾ ਬਾਕੀ ਹੈ ਨੇਰੇ ਵਾਲਾ ਜਿਹੜੀ ਸਾਡੀ ਪਹਿਲੀ ਬਦੋਂ ਮੈਂ ਡਿਊਟੀ ਲਈ ਸੀ ਅਫਸਰਾਂ ਦੀ ਉਹ ਹੋ ਗਈ ਪੂਰੀ ਜਿਹੜੀ ਉਦੋਂ ਅਸੀਂ ਸ਼ਾਮੀ ਡਿਊਟੀ ਪਸੋਂ ਰਾਤ ਲਈ ਰਾਤ ਡਿਊਟੀ ਲਈ ਇਹਨਾਂ ਦੀ 10 ਵਜੇ ਤੇ ਸਰ ਕੱਲ 10 ਵਜੇ ਤੱਕ ਇਹਨਾਂ ਨੇ ਉੱਪਰ ਲਿਆ ਚਲਾਤੀਏ ਤੇ ਅੱਜ ਆ ਦੂਜੀਆਂ ਚਲਾ ਕੇ ਮੈਨੂੰ ਸੱਦਿਆ ਇਹਨਾਂ ਦੇ ਵੀ ਦੇਖ ਲਓ ਜੀ ਅਸੀਂ ਚਲਾਤੀਏ ਬਾਕੀ ਵੀ ਜਿਹੜਾ ਇਹ ਨੇਰਾ ਇਹ ਨੇਰੇ ਦਾ ਸਾਰਾ ਆਪਾਂ ਪ੍ਰਬੰਧ ਕਰਾਂਗੇ ਅਸੀਂ ਬਿਲ ਚਾਹੁੰਦੇ ਆ ਸਾਰੇ ਇਹ ਇਹ ਤਾਂ ਇਹ ਉਸ ਤਰ੍ਹਾਂ ਦੇ ਹਿੰਦੋਸਤਾਨ ਦੇ ਵਿੱਚ ਜਿੱਥੇ ਰੋਜ਼ ਸਵਾ ਲੱਖ ਤੋਂ ਵੱਧ ਸੜਾਲੂ ਆਉਂਦੇ ਆ ਤੇ ਜੇ ਇੱਥੇ ਲਾਈਟਾਂ ਦਾ ਜਗਨ ਤੇ ਤੇ ਬਹੁਤ ਮਾੜੀ ਗੱਲ ਆ ਸੋ ਇਹਦਾ ਪ੍ਰਬੰਧ ਕੀਤਾ ਸੀ ਉਹ ਮੈਂ ਦੇਖਣ ਆਇਆ ਸੀ ਔਰ ਮੈਂ ਆਪਣੇ ਅਫਸਰ ਦਾ ਧੰਵਾਦ ਕਰਦਾ ਕਿ ਇਹਨਾਂ ਨੇ ਦਿੱਤੇ ਟਾਈਮ ਦੇ ਵਿੱਚ ਨਗਰ ਨਿਗਮ ਦੇ ਕਵੀਨਰ ਔਰ ਕੌਲਕ ਸਾਹਿਬ ਖੜੇ ਆ ਇਹਨਾਂ ਨੇ ਹੋਰ ਵੀ ਡਿਊਟੀਆਂ ਲਈਆਂ ਸ਼ਾਇਦ ਦੇ ਵਿੱਚੋਂ ਕੂੜਾ ਚੁੱਕਣ ਦੀ ਡਿਊਟੀ ਵੀ ਲਈ ਆ ਵੀ ਤੁਸੀਂ ਇਹਨੂੰ ਜਿੱਦਾਂ ਮਰਜ਼ੀ ਕਲੀਨ ਕਰੋ ਇਹਨਾਂ ਨੂੰ ਕਿਹਾ ਗਿਆ ਇਸ ਏਰੀਏ ਦੇ ਵਿੱਚ ਤੇ ਕਿਤੇ ਦਿਸਣਾ ਨਹੀਂ ਚਾਹੀਦਾ ਕੂੜਾ ਬਾਕੀ ਸ਼ਹਿਰ ਤੁਸੀਂ ਕਿਦੇ ਦੇਣਾ ਚਾਹੀਦਾ ਉਹਦੇ ਡਿਊਟੀ ਕਰਦੇ ਆਪ 24 ਘੰਟੇ ਕਰਦੇ ਸਮਝਦੇ ਕਿ ਦੀ ਗੱਲ ਇਸ ਕਰਕੇ ਸਾਡੀ ਪ੍ਰਾਇੋਰਟੀ ਦੇ ਜਿਹੜੇ ਕੰਮ ਆ ਅਸੀਂ ਬੁੱਲ ਸ਼ਹਿਰ ਦੇ ਵਿੱਚੋਂ ਕੂੜਾ ਉਹ ਸ਼ਹਿਰ ਦੇ ਵਿੱਚ ਪੀਣ ਵਾਲਾ ਪਾਣੀ ਤੇ ਗੰਦੇ ਪਾਣੀ ਦਾ ਨਿਕਾਸ ਇਹ ਅਸੀਂ ਬੁੱਲ ਕਰ ਰਹੇ ਆ ਪੂਰੇ ਜੋਰ ਸ਼ੋਰਾਂ ਤੇ ਲੱਗੇ ਆ ਤੇ ਇਹ ਕੰਪਲੀਟ ਹੋ ਜਾਊਗਾ ਸ਼ਹਿਰਿਆਂ ਨੂੰ ਇਸ ਗੱਲ ਦੀ ਅਸੀਂ ਸ਼ਗਾਤ ਦਾਂਗੇ ਉਹ ਅੱਜ ਮੈਂ ਬੱਲੇ ਗੁਰੂ ਮਹਾਰਾਜ ਦੇ ਚਰਨਾਂ 'ਚ ਖਲੋ ਕੇ ਫਿਰ ਇਹਨਾਂ ਨੂੰ ਬੇਨਤੀ ਕਰਦਾ ਕਿ ਇੱਥੇ ਚਾਨਣ ਨੀ ਚਾਨਣ ਕਰ ਦਿਓ ਭਾਵੇਂ ਦੁਬਾਰਾ ਇਹਦਾ ਇਹਦਾ ਲਾਈਟਿੰਗ ਦਾ ਦੁਬਾਰਾ ਕਰਨਾ ਪਵੇ ਸਮਝਦੇ ਗਿਓ ਤੁਸੀਂ ਗੱਲ ਕੀਤੀ ਹੈ ਕੂੜੇ ਦੀ ਲਿਫਟਿੰਗ ਦੀ ਕਿ ਮੈਂ ਦੇਤੇ ਨਿਰਦੇਸ਼ ਦੇ ਦਿੱਤੇ ਨੇ ਪਰ ਲੋਕੀ ਹਜੇ ਤਰਾਹੀ ਤਰਾਹੀ ਕਰ ਰਹੇ ਨੇ ਨਹੀਂ ਨਹੀਂ ਕੋਈ ਨਹੀਂ ਦੇਖੋ ਸ਼ਾਇਦ ਬਹੁਤ ਵੱਡਾ ਤੁਸੀਂ ਪਹਿਲਾਂ ਸਮਝੋ ਸ਼ਾਇਦ ਬਹੁਤ ਵੱਡਾ ਸ਼ਹਿਰ ਦੇ ਵਿੱਚ ਛੋਟੀਆਂ ਛੋਟੀਆਂ ਗਲੀਆਂ ਹਰ ਪਾਸੇ ਹੀ ਚੁੱਕਦੇ ਕਿਤੇ ਨਾ ਕਿਤੇ ਸਹਾਈ ਜਾਂਦਾ ਪਰ ਤੂੰ ਹੀ ਉਹ ਦੇਖੋ ਅੱਗੇ ਨਾਲੋਂ ਅੱਜ ਤੋਂ ਮਤਲਬ ਇੱਕ ਮਹੀਨਾ ਪਹਿਲਾਂ ਕੀ ਹਾਲ ਸੀ ਤੇ ਜਦੋਂ ਦੇ ਕਬੀਨਦ ਸਾਹਿਬ ਆਏ ਇਹਨਾਂ ਨੇ ਕਿੰਨਾ ਉਦੋਂ ਦੀ ਕਾਰਵਾਈ ਕੀਤੀ ਆ ਸੋ ਕੰਪਲੀਟ ਹੋ ਜੂਗਾ ਜਿਹੜਾ ਕੋਈ 2-4 ਦਿਨਾਂ ਚ ਲੈਂਦਾ ਵੀ ਉਹ ਵੀ ਇਹ ਕੰਪਲੀਟ ਕਰ ਲੇ। ਲੇਕਿਨ ਧਰਵਲ ਸਾਹਿਬ ਜਿੱਤਾ ਹੀ ਅਮਨ ਰੋੜਾ ਪਹੁੰਚੇ ਉਸ ਤੋਂ ਬਾਅਦ ਹੀ ਇਹ ਨੋਟਿਸ ਆਇਆ ਕਿ ਲੱਗਦਾ ਨਹੀਂ ਸੀ ਪਹਿਲਾਂ ਹੀ ਨੋਟਿਸ ਲੈਣਾ ਚਾਹੀਦਾ ਇਹ ਆਮ ਪਬਲਿਕ ਨਹੀਂ ਦੇਖੋ ਮੇਰੇ ਨੋਟਿਸ ਚ ਉਦੋਂ ਆ ਦੇਖੋ ਜਿਹੜੀ ਗੱਲ ਮੈਂ ਤਾਂ ਆ ਕੇ ਜਦੋਂ ਇੱਥੇ ਖਲੋ ਕੇ ਦੇਖਿਆ ਵੀ ਲਾਈਟਾਂ ਬੰਦਿਆ ਜਾ ਫੇਰ ਮੈਨੂੰ ਪਤਾ ਲੱਗਾ ਫੇਰ ਮੈਨੂੰ ਦੁਕਾਨਦਾਰਾਂ ਨੇ ਦੱਸਿਆ ਜੀ ਕਿ ਲਾਈਟਾਂ ਤੇ ਬਹੁਤ ਦਿਨਾਂ ਦੀਆਂ ਬੰਦ ਆ ਫੇਰ ਮੈਂ ਉਸੇ ਲਈ ਇੱਕ ਬੀਜ਼ਨਸ ਸਾਹਿਬ ਨੂੰ ਉਧਰ ਨੂੰ ਮੋਕਿਆ ਦੇ ਸੱਦਿਆ ਪੀ ਡਬਲਯੂ ਡੀ ਵਾਲੰਡੀ ਸਾਹਿਬ ਨੂੰ ਉਸੇ ਲਈ ਲਾਈਨ ਤੇ ਬਾ ਇੱਥੇ ਖਲੋਤੇ ਆਈ ਪੇ ਇਹਨੂੰ ਚਲਾਓ ਜੀ 24 ਘੰਟੇ ਜੋ ਮਰਜ਼ੀ ਕਰੋ ਉਹ ਉਹਨਾਂ ਨੇ ਚਲਾਤੀਆਂ ਆ ਗੁਪਤਾਲੀਆਂ ਵੀ ਚਲਾਤੀਆਂ ਸਾਰੀਆਂ ਚਲਾਤੀਆਂ ਪਰ ਅੱਜ ਮੈਂ ਤਾਂ ਅਹਲੇ ਆਇਆ ਸੀਗਾ ਕਿ ਦੇਖੀਏ ਕਿ ਕਿੰਨਾ ਚੰਨਨ ਹੁੰਦਾ ਕਿੰਨਾ ਕਿ ਨਹੀਂ ਹੁੰਦਾ ਅਜੇ ਵੀ ਚੰਨਨ ਘਟਿਆ ਤੇ ਮੈਂ ਇਹਨਾਂ ਨੂੰ ਕਿਹਾ ਕਿ ਇੱਥੇ ਹੋਰ ਲਾਈਟਾਂ ਲਾਓ ਫਲੱਡ ਲਾਈਟਾਂ ਜਿਹੜੀਆਂ ਨਾ ਉਹ ਲਾ ਜਿਹਦੇ ਨਾਲ ਇੱਥੇ ਚੰਨ ਨਹੀਂ ਚੰਨਲ ਹੋਵੇ ਸਭ ਨੇ ਕਿਹਾ ਉਹ ਵੀ ਆਪਾਂ ਲਾ ਦ। ਠੀਕ ਹੈ ਤਾਂ। ਹਾਂ।